ਦੁਨੀਆ ਜੰਗ ਜੰਗ ਕੂਕਦੀ ਹੈ, ਜੰਗ ਕੀ ਹੁੰਦੀ ਹੈ ਉਹਨਾਂ ਲੋਕਾਂ ਨੂੰ ਪਤਾ ਹੁੰਦਾ ਜਿਨ੍ਹਾਂ ਲੋਕਾਂ ਦੇ ਉੱਪਰ ਜੰਗ ਦੇ ਜੰਗੀ ਹਾਲਾਤ ਬੀਤਦੇ ਨੇ। ਪਾਕਿਸਤਾਨ ਨੇ ਲਗਾਤਾਰ ਭਾਰਤ ਦੇ ਉੱਪਰ ਹਮਲੇ ਕੀਤੇ। ਰਾਤ ਇੱਕ ਫਿਰੋਜ਼ਪੁਰ ਦਾ ਜਿਹੜਾ ਪਰਿਵਾਰ ਸੀ, ਉਹ ਪਰਿਵਾਰ ਦੀ ਕੀ ਹਾਲਤ ਹੋਈ, ਉਹ ਪਰਿਵਾਰ ਦੇ ਤਿੰਨ ਜਣੇ ਸੜ ਕੇ ਸੁਆਹ ਹੋ ਗਏ। ਉਹਨਾਂ ਲੋਕਾਂ ਨੂੰ ਪੁੱਛ ਕੇ ਦੇਖਣ ਉਹ ਲੋਕ ਜਿਹੜੇ ਜੰਗ ਜੰਗ ਕੂਕਦੇ ਨੇ ਕਿ ਆਖਰ ਜੰਗ ਹੁੰਦੀ ਕੀ ਹੈ। ਖਬਰ ਤਾਂ ਇਹ ਖੁਸ਼ੀ ਦੀ ਹੈ ਤੇ ਖਬਰ ਹੈ ਵੀ ਚੰਗੀ ਹੈ ਕਿ ਅਮਰੀਕਾ ਨੇ ਵਿੱਚ ਪੈ ਕੇ, ਅਮਰੀਕਾ ਦੇ ਜਿਹੜੇ ਰਾਸ਼ਟਰਪਤੀ ਨੇ ਡੋਨਾਲਡ Trump, ਉਹਨਾਂ ਨੇ ਵਿੱਚ ਪੈ ਕੇ ਸੀਜ਼ ਫਾਇਰ ਕਰਵਾਤਾ। ਅਮਰੀਕਾ ਨੇ ਵਿੱਚ ਪੈ ਕੇ ਸਮਝੌਤਾ ਕਰਵਾਤਾ, ਭਾਰਤ ਪਾਕਿਸਤਾਨ ਸੀਜ਼ ਫਾਇਰ ਹੋ ਗਿਆ ਕਿ ਬਿਲਕੁਲ ਵੀ ਕੋਈ ਅੱਗੇ ਨਹੀਂ ਵਧੂਗਾ। ਅਗਲੀ ਮੀਟਿੰਗ ਮੇਰੇ ਖਿਆਲ ਤੋਂ ਸ਼ਾਇਦ 12 ਤਰੀਕ ਦੀ ਜਿਹੜੀ ਮੀਟਿੰਗ ਹੈ, ਉਹ ਮੀਟਿੰਗ ਰੱਖੀ ਗਈ ਹੈ। ਹੁਣ ਤਾਂ ਜਿਹੜੇ ਭਾਰਤ ਦੇ ਆਫੀਸ਼ੀਅਲ ਹੈਗੇ ਨੇ, ਇਹਨਾਂ ਨੇ ਵੀ ਡਿਕਲੇਅਰ ਕਰਤਾ, ਆਪਣੇ ਦੇਸ਼ ਦੀ ਸਰਕਾਰ ਨੇ ਵੀ ਡਿਕਲੇਅਰ ਕਰਤਾ ਕਿ ਸੀਜ਼ ਫਾਇਰ ਹੋ ਚੁੱਕਿਆ। ਬੜੀ ਚੰਗੀ ਗੱਲ ਹੈ ਇਹ। ਜਿਹੜਾ ਟੈਨਸ਼ਨ ਦਾ ਮਾਹੌਲ ਸੀ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ, ਇਹ ਮਾਹੌਲ ਵਧਿਆ ਹੋਇਆ ਸੀ, ਕੋਈ ਸ਼ੱਕ ਨਹੀਂ ਇਹਦੇ 'ਚ। ਕਿੰਨੇ ਦੇਖੋ ਫੌਜੀ ਵੀਰ ਦੀ ਜਾਨ ਗਈ, ਕਿੰਨੇ ਲੋਕ ਜ਼ਖਮੀ ਹੋ ਗਏ। ਸ਼ੁਰੂ ਕਿੱਥੋਂ ਹੁੰਦਾ? ਸ਼ੁਰੂ ਉੱਥੋਂ ਹੁੰਦਾ ਕਿ ਪਾਕਿਸਤਾਨ ਦੇ ਵਿੱਚੋਂ ਅੱਤਵਾਦੀ ਆਉਂਦੇ ਨੇ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਤੇ 25 ਲੋਕ ਜਿਹੜੇ ਟੂਰਿਸਟ ਘੁੰਮਣ ਗਏ ਹੋਏ ਸੀ, ਇੱਕ ਜਿਹੜਾ ਉੱਥੋਂ ਦਾ ਸਥਾਨਕ ਵਸਨੀਕ ਸੀ, ਉਹਨੂੰ ਮਾਰਤਾ ਗਿਆ। ਯਾਨੀ ਕਿ 26 ਲੋਕਾਂ ਨੂੰ ਪਾਕਿਸਤਾਨ ਦੇ ਵਿੱਚੋਂ ਅੱਤਵਾਦੀਆਂ ਨੇ ਕੇ ਮਾਰਤਾ। ਭਾਰਤ ਨੇ ਜਦੋਂ ਪਾਕਿਸਤਾਨ ਦੇ ਉੱਪਰ ਹਮਲਾ ਕੀਤਾ, ਭਾਰਤ ਨੇ ਕਿਹਾ ਕਿ ਅਸੀਂ ਉੱਥੇ ਕਿਸੇ ਮਤਲਬ ਜਿਹੜਾ ਆਰਮੀ ਹੈ, ਆਰਮੀ ਨੂੰ ਅਸੀਂ ਕੋਈ ਨੁਕਸਾਨ ਨਹੀਂ ਪਹੁੰਚਾਇਆ, ਆਰਮੀ ਦੇ ਅਸੀਂ ਕਿਸੇ ਕੈਂਪ ਦੇ ਉੱਪਰ ਹਮਲਾ ਨਹੀਂ ਕੀਤਾ, ਅਸੀਂ ਤਾਂ ਹਮਲਾ ਪਾਕਿਸਤਾਨ ਦੇ ਵਿੱਚ ਉਹਨਾਂ ਥਾਵਾਂ ਦੇ ਉੱਪਰ ਕੀਤਾ ਜਿੱਥੇ ਅੱਤਵਾਦੀ ਬੈਠਦੇ ਨੇ, ਅੱਤਵਾਦੀਆਂ ਦੇ ਜਿਹੜੇ ਬੇਸ ਕੈਂਪ ਬਣਾਏ ਹੋਏ ਸੀ, ਅਸੀਂ ਤਾਂ ਉੱਥੇ ਹਮਲਾ ਕੀਤਾ। ਪਰ ਇਸ ਤੋਂ ਬਾਅਦ ਲਗਾਤਾਰ ਪਾਕਿਸਤਾਨ ਹਮਲੇ ਕਰ ਰਿਹਾ ਸੀ ਤੇ ਫਿਰ ਜਵਾਬੀ ਜਿਹੜਾ ਜਵਾਬ ਸੀ ਉਹ ਤਾਂ ਦੇਸ਼ ਨੇ ਦੇਣਾ ਸੀ, ਤਾਂ ਜਵਾਬ ਉਹ ਦਿੱਤਾ। ਠੀਕ ਹੈ, ਗੋਦੀ ਮੀਡੀਆ ਦਾ ਬੜਾ ਨੈਗੇਟਿਵ ਰੋਲ ਰਿਹਾ ਇਹਦੇ 'ਚ। ਗੋਦੀ ਮੀਡੀਆ ਨੂੰ ਤਾਂ ਹਦਾਇਤ ਦੇਸ਼ ਦੀ ਸਰਕਾਰ ਵੱਲੋਂ ਵੀ ਜਾਰੀ ਕਰਨੀ ਪਈ, ਵਾਰ-ਵਾਰ ਕਹਿਣਾ ਪਿਆ ਕਿ ਇਸ ਪਾਸੇ ਤੁਸੀਂ ਨਾ ਤੁਰੋ। ਇਸ ਪਾਸੇ ਤੋਂ ਭਾਵ ਕਿ ਫੇਕ ਖਬਰਾਂ, ਫੇਕ ਵੀਡੀਓਸ, ਇਸ ਚੀਜ਼ਾਂ ਨੂੰ ਲੋਕਾਂ ਦੇ ਵਿੱਚ ਜਾ ਕੇ ਪ੍ਰਮੋਟ ਕਰਨਾ, ਲੋਕਾਂ ਦੇ ਵਿੱਚ ਜਿਹੜਾ ਮਾਹੌਲ ਹੈ ਉਹਨੂੰ ਹੋਰ ਸਹਿਮ ਦਾ, ਡਰ ਦਾ ਮਾਹੌਲ ਬਣਾਉਣਾ, ਸਥਿਤੀ ਨੂੰ ਹੋਰ ਪੈਨਿਕ ਕਰਨਾ। ਪਰ ਬੜੀ ਅੱਛੀ ਗੱਲ ਹੈ, ਅਮਰੀਕਾ ਵਿੱਚ ਪਿਆ, ਜਿਵੇਂ ਅਮਰੀਕਾ ਦਾਅਵਾ ਕਰ ਰਿਹਾ ਕਿ ਸਾਡੇ ਵਿੱਚ ਪੈਣ ਤੋਂ ਬਾਅਦ ਇਹ ਜਿਹੜਾ ਇਹ ਸੀਜ਼ ਫਾਇਰ ਹੈ ਹੋਇਆ ਤੇ ਅਗਲੀ ਮੀਟਿੰਗ ਜਿਵੇਂ ਮੈਂ ਜ਼ਿਕਰ ਕੀਤਾ ਕਿ 12 ਤਰੀਕ ਦੀ ਰੱਖੀ ਗਈ ਆ। ਪਰ ਹੁਣ ਜੰਗਬੰਦੀ ਦਾ ਜਿਹੜਾ ਐਲਾਨ ਹੈ ਉਹ ਹੋ ਚੁੱਕਿਆ, ਜੰਗ ਹੁਣ ਬੰਦ ਹੈ ਬਿਲਕੁਲ ਵੀ। ਤੇ ਅਸੀਂ ਆਸ ਵੀ ਕਰਦੇ ਹਾਂ ਕਿ ਅਮਰੀਕਾ ਵੱਲ ਪਾਕਿਸਤਾਨ ਵੱਲੋਂ ਕੋਈ ਇੱਦਾਂ ਦਾ ਹੁਣ ਜਿਹੜਾ ਹੈਗਾ ਉਹ ਪਹਿਲ ਨਾ ਕੀਤੀ ਜਾਵੇ। ਸੋ ਦੋਸਤੋ, ਬਿਲਕੁਲ ਸਥਿਤੀ ਹੁਣ ਦੱਸਿਆ ਜਾ ਰਿਹਾ ਹੈ ਕਿ ਕੰਟਰੋਲ ਦੇ ਵਿੱਚ ਆ ਜਾਊਗੀ। ਜਿਵੇਂ ਸ਼ਾਮ 5 ਵਜੇ ਤੋਂ ਜੰਗ ਬੰਦ ਕੀਤੀ ਹੋਈ ਹੈ, ਸੀਜ਼ ਫਾਇਰ ਕੀਤਾ ਹੋਇਆ, ਅਮਰੀਕਾ ਨੇ ਵਿੱਚ ਪੈ ਕੇ ਸਮਝੌਤਾ ਕਰਤਾ। ਹੋ ਸਕਦਾ ਜਿਹੜੀ ਅੱਜ ਦੀ ਰਾਤ ਹੈ, ਅੱਜ ਦੀ ਰਾਤ ਜਿਹੜੇ ਲੋਕ ਨੇ ਉਹ ਲੋਕ ਚੈਨ ਦੀ ਨੀਂਦ ਸੋ ਸਕਣ। ਨਹੀਂ, ਪੰਜਾਬ ਦੇ 6 ਜਿਹੜੇ ਸਰਹੱਦੀ ਜ਼ਿਲ੍ਹੇ ਨੇ ਉਹ ਤਾਂ ਹਾਈ ਅਲਰਟ ਦੇ ਉੱਪਰ ਸੀ, ਲੋਕਾਂ ਨੂੰ ਨੀਂਦ ਨਹੀਂ ਸੀ ਆਉਂਦੀ, ਲੋਕ ਤਾਂ ਦੇਖ ਰਹੇ ਸੀ ਕਿ ਆਹ ਬਣ ਕੀ ਗਿਆ। ਸੋ ਚੰਗੀ ਗੱਲ ਹੈ, ਜੇਕਰ ਸਮਝੌਤਾ ਹੋ ਗਿਆ ਤਾਂ ਬੜੀ ਅੱਛੀ ਗੱਲ ਹੈ ਇਹ, ਨਹੀਂ ਜੇਕਰ ਜੰਗ ਵਾਲੇ ਪਾਸੇ ਵਧਿਆ ਜਾਂਦਾ ਤਾਂ ਬਹੁਤ ਵੱਡਾ ਨੁਕਸਾਨ ਹੋਣਾ ਸੀ।